ਹੋਰ ਬਾਬੇ, ਕੀ ਹਾਲ ਚਾਲ ਆ? ਸਵਾਗਤ ਹੈ ਆਪਣੇ ਪੇਜ ਉੱਪਰ। ਗਰਮੀ ਬਹੁਤ ਹੋ ਗਈ, ਮੀਂਹ ਤੋਂ ਬਾਅਦ ਗਰਮਾਇਸ਼ ਜੀ ਬਹੁਤ ਨਿਕਲਿਆ ਜੀ। ਅੱਜ ਕਰਾਉਣੇ ਆਪਾਂ ਉੱਨੀ ਨੌ ਮਾਡਲ ਮਸ਼ੀਨ ਦੀ ਪੂੰਛ ਕਰਾ ਕੇ ਲਿਆਵਾਂਗੇ। ਪੂੰਛ ਥੋੜ੍ਹੀ ਜਿਹੀ ਗਲਾਵਟ ਜਿਹੀ ਆ ਗਈ, ਨਵੀਂ ਲਵਾਵਾਂਗੇ। ਮੈਂ ਰੰਗ ਕਰਾਉਣਾ ਦੀ ਵਾਹਵਾ ਟਾਈਮ ਹੋ ਗਿਆ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਕਰਦੇ ਹਾਂ ਬਲੌਗ ਸਟਾਰਟ ਅੱਜ ਦਾ। ਤੇ ਜਿਹੜੇ ਮੇਰੇ ਵੀਰ ਭਰਾ ਨਵੇਂ ਆਏ ਆ ਚੈਨਲ ਤੇ, ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਲਿਓ। ਤੇ ਉਹ ਖੜੀ ਆਪਣੀ ਸੱਤ ਮਾਡਲ, ਉਹ ਨੌ ਲੈ ਕੇ ਚੱਲਦੇ ਇਹਨੂੰ, ਫਿਰ ਕਰਾਉਂਦੇ ਕੰਮ ਧੰਦਾ ਇਹਦਾ। ਬਣੇ ਰਹੋ ਬਲੌਗ ਦੇ ਨਾਲ। ਲੈ ਬਾਬੇ, ਰਾਹ 'ਚ ਲੈ ਕੇ ਜਾਣ ਲੱਗ ਰਿਹਾ ਮਸ਼ੀਨ ਤੇ ਪਹੁੰਚ ਕੇ ਦਿਖਾਉਂਦੇ ਆ। ਬਾਕੀ ਜਾਂਦੀ ਆ ਬਾਟਾਂ ਵੜਦੀ। ਦੋ ਹਜ਼ਾਰ ਨੌ ਮਾਡਲ ਇਹ ਆਪਣੇ ਵਾਲੀ ਮਸ਼ੀਨ ਆ। ਤੇ ਕਰਾ ਕੇ ਕੰਮ ਰੈਡੀ ਰੂੜੀ ਨਾ, ਰੰਗ ਰੁੰਗ ਐ ਨਾ ਪੱਕਾ ਪੀਸ ਕਰਾ ਦਾਂਗੇ ਇਹਨੂੰ, ਦੇਖੀ ਬਾਗੀਆਂ ਪਾਉਂਦੀ ਫਿਰੂਗੀ ਇਹ ਐਮਪੀ ਚ। ਇੰਜਣ ਦੀ ਬੜ ਕੇ ਹੋਰ ਹੈ ਇਹਦੀ ਜ਼ੀਰੋ ਦੋ ਦੀ ਸਾਲੇ ਦੀ। ਕਿਉਂ ਲੈ ਵੀ ਆ ਕੇ ਵਰਕਸ਼ਾਪ ਚ ਕਿਵੇਂ ਐ?
ਠੀਕ ਹੈ, ਠੀਕ ਹੈ ਵੀਰੇ, ਵਧੀਆ। ਇਹਦਾ ਕਰਨਾ ਕੀ ਹੈ? ਕਿੱਥੋਂ ਲਿਆ?
ਸਾਰੀ ਕਰਾਂਗੇ ਤਿਆਰ ਇਹਨੂੰ। ਹੋਰ ਚੱਲ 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 ਚੱਲ। ਆ ਕਰਦੇ ਭਰਾ। ਚਲੋ ਬਾਬੇ ਦਾ ਸਾਰਾ ਕੁਝ ਹੀ ਕਰਾਂਗੇ ਹੁਣ। ਐਸਐਮਐਸ ਪੂੰਛ ਐ ਬਣਾ ਦਾਂਗੇ ਬੰਬ ਓਕੇ ਜਮਾ ਕਰਕੇ ਨਵਾਂ ਰੰਗ ਨਾ। ਇਹਦਾ ਰੰਗ ਵਧੀਆ ਪੈ ਜੂ, ਪਰ ਕਰਾ ਦਾਂਗੇ ਪੂੰਛ ਪਾਂਛ ਨੂੰ ਯਾਰੀ ਬਾਜਣ ਦਾ ਕਰਾ ਦਾਂਗੇ। ਫਿਰ ਚਲਾ ਕਰਾਂਗੇ ਇਹਨੂੰ ਮੱਕੀ ਤੇ। ਪਰਾਂ ਕੱਟ ਲੈ ਫੁੱਲ। ਚੱਲ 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 ਚੱਲ।
ਹੋਰ ਵੀ ਕਿਤੇ ਢੋਲ ਵੱਜਦਾ।
ਲੈ ਵੀ ਹੁਣ ਪੂੰਛ ਕੱਢਾਂਗੇ ਇਹਦੀ, ਕਰਦੇ ਆ ਓਕੇ ਫਿਰ।
ਉਹ ਬਾਈ, ਪੱਖਾ ਬੰਦ ਕਰੀ ਯਾਰ, ਰੌਲਾ ਪਈ ਜਾਂਦਾ।